ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਬਾਜਰੇ ਦੇ ਪਰੌਂਠੇ। ਤੇ ਬਾਜਰੇ ਦਾ ਆਟਾ ਇਹ ਭਰਪੂਰ ਮਾਤਰਾ ਵਿੱਚ ਹੁੰਦਾ ਆ ਤੇ ਇਹਦੇ ਪਰੌਂਠੇ ਬਹੁਤ ਜ਼ਿਆਦਾ ਸਰਦੀ 'ਚ ਟੇਸਟ ਲੱਗਦੇ ਆ। ਤੇ ਇੱਥੇ ਮੈਂ ਦੋ ਕੱਪ ਬਾਜਰੇ ਦੇ ਆਟਾ ਲਵਾਂਗੀ। ਦੋ ਕੱਪ ਆਪਾਂ ਬਾਜਰੇ ਦੇ ਆਟੇ ਲੈ ਲਏ ਸੀ। ਆਟੇ ਵਾਲੇ ਆਟੇ 'ਚ ਆਪਾਂ ਮੂਲੀ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੂਲੀ ਨੂੰ ਮੈਂ ਕਰੈਚ ਕਰ ਲਿਆ ਸੀ ਤੇ ਦੋ ਕੱਪ ਹੀ ਆਪਾਂ ਮੂਲੀ ਲਵਾਂਗੇ। ਮੂਲੀ ਦੀ ਮਾਤਰਾ ਬਰਾਬਰ ਹੋਣੀ ਚਾਹੀਦੀ ਹੈ, ਜਿੰਨਾ ਆਪਾਂ ਆਟਾ ਲਵਾਂਗੇ ਓਨੀ ਮੂਲੀਆਂ ਪਾਵਾਂਗੇ। ਆਪਾਂ ਦੋ ਕੱਪ ਆਟੇ ਦੇ ਲਏ ਸੀ ਤੇ ਦੋ ਕੱਪ ਹੀ ਆਪਾਂ ਮੂਲੀਆਂ ਪਾ ਦਿੱਤੀਆਂ ਸੀ। ਇੱਕ ਕੱਪ ਆਪਾਂ ਬਰੀਕ ਧਨੀਆ ਕੱਟ ਕੱਟ ਕੇ ਪਾ ਦਿੱਤਾ ਸੀ। ਤੇ ਹੁਣ ਪਾ ਦੇਵਾਂਗੇ ਆਪਾਂ ਇੱਥੇ ਮੈਂ ਦੋ ਹਰੀਆਂ ਮਿਰਚਾਂ ਕੱਟ ਲਈਆਂ ਸੀ ਤੇ ਅਦਰਕ ਨੂੰ ਆਪਾਂ ਇੰਚ ਕੁ ਅਦਰਕ ਨੂੰ ਆਪਾਂ ਕੱਦੂਕਸ਼ ਕਰ ਲਿਆ ਸੀ। ਤੁਸੀਂ ਕੱਦੂਕਸ਼ ਨਾ ਵੀ ਕਰਨਾ ਹੋਵੇ, ਤੁਸੀਂ ਕੁੱਟ ਕੇ ਵੀ ਪਾ ਸਕਦੇ ਜੋ। ਇੱਕ ਕੱਪ ਆਪਾਂ ਪਿਆਜ਼ ਨੂੰ ਕੱਦੂਕਸ਼ ਕਰ ਲਿਆ ਸੀ, ਪਿਆਜ਼ ਪਾ ਦੇਵਾਂਗੇ। ਅੱਧੇ ਚਮਚੇ ਤੋਂ ਵੀ ਪਾਵਾਂਗੇ ਆਪਾਂ ਘੱਟ ਜੀਰੇ ਜੀਰੇ ਦਾ ਪਾਊਡਰ, ਭੁੰਨਿਆ ਹੋਇਆ ਜੀਰਾ। ਥੋੜੀ ਜਿਹੀ ਆਪਾਂ ਜਵੈਣ ਨੂੰ ਕਰਸ਼ ਕਰ ਲਵਾਂਗੇ। ਚਮਚੇ ਤੋਂ ਵੀ ਘੱਟ ਪਾਵਾਂਗੇ ਲਾਲ ਮਿਰਚ। ਪਾਵਾਂਗੇ ਆਪਾਂ ਸਵਾਦ ਅਨੁਸਾਰ। ਚਮਚੇ ਤੋਂ ਘੱਟ ਕਾਲੀ ਮਿਰਚ। ਇੱਕ ਪਿੰਚ ਆਪਾਂ ਹਲਦੀ ਪਾਊਡਰ ਐਡ ਕਰ ਦੇਵਾਂਗੇ। ਆਟੇ ਨੂੰ ਮਿਕਸ ਕਰ ਲਵਾਂਗੇ। ਥੋੜਾ ਜਿਹਾ ਪਾਵਾਂਗੇ ਆਪਾਂ ਘਿਓ, ਪਾ ਦੇਵਾਂਗੇ ਆਪਾਂ ਦੇਸੀ ਘਿਓ। ਤੇ ਡੋ ਨੂੰ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਡੋ ਨੂੰ ਆਪਾਂ ਮਿਕਸ ਕਰਕੇ ਜੇ ਆਪਾਂ ਨੂੰ ਪਾਣੀ ਦੀ ਲੋੜ ਹੋਏਗੀ, ਪਾਣੀ ਫੇਰ ਆਪਾਂ ਪਾਵਾਂਗੇ, ਕਿਉਂਕਿ ਆਪਾਂ ਮੂਲੀਆਂ ਪਾਈਆਂ ਸੀ, ਮੂਲੀਆਂ ਵੀ ਕਾਫੀ ਜ਼ਿਆਦਾ ਪਾਣੀ ਛੱਡ ਦਿੰਦੀਆਂ ਆ। ਪਾਣੀ ਦੀ ਤੇ ਲੋੜ ਨਹੀਂ, ਜੇ ਆਪਾਂ ਨੂੰ ਥੋੜੀ ਲੋੜ ਪੈਗੀ ਆਪਾਂ ਹੱਥ ਨੂੰ ਪਾਣੀ ਲਾ ਕੇ ਆਟੇ ਨੂੰ ਗੁੰਨ ਕੇ ਤਿਆਰ ਕਰ ਲਵਾਂਗੇ। ਤੇ ਆਟੇ ਨੂੰ ਆਪਾਂ ਜ਼ਿਆਦਾ ਮੁਲਾਇਮ ਨਹੀਂ ਗੁੰਨਾਂਗੇ, ਕਿਉਂਕਿ ਮੂਲੀਆਂ ਪਾਈਆਂ ਸੀ, ਮੂਲੀਆਂ ਪਾਣੀ ਛੱਡ ਦਿੰਦੀਆਂ। ਆਟੇ ਨੂੰ ਆਪਾਂ ਥੋੜਾ ਜਿਹਾ ਹਾਰਡ ਹੀ ਗੁੰਨ ਕੇ ਤਿਆਰ ਕਰ ਦੇਵਾਂਗੇ। ਆਟੇ ਨੂੰ ਗੁੰਨ ਕੇ ਆਪਾਂ ਤਿਆਰ ਕਰ ਲਿਆ ਸੀ ਤੇ ਆਟੇ ਨੂੰ ਆਪਾਂ ਪੰਜ ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ। ਆਟੇ ਦੇ ਡੋ ਨੂੰ ਪੰਜ ਮਿੰਟ ਹੋ ਗਏ ਸੀ ਤੇ ਹੁਣ ਆਪਾਂ ਇਹਦਾ ਪੇੜਾ ਬਣਾ ਲਵਾਂਗੇ।
ਪੇੜਾ ਆਪਾਂ ਐਡਾ ਕੁ ਬਣਾਵਾਂਗੇ, ਆਪਾਂ ਇਸ ਤੋਂ ਵੱਡਾ ਵੀ ਪੇੜਾ ਲੈ ਸਕਦੇ। ਜਿੰਨਾ ਆਪਾਂ ਪਰੌਂਠੇ ਨੂੰ ਵੱਡਾ ਬਣਾਉਣਾ ਹੋਵੇ, ਓਡਾ ਹੀ ਆਪਾਂ ਪੇੜਾ ਲੈ ਕੇ ਤਿਆਰ ਕਰ ਲਵਾਂਗੇ। ਤੇ ਹੁਣ ਆਪਾਂ ਇਹਨੂੰ ਚਕਲੇ ਤੇ ਵੇਲ ਲਵਾਂਗੇ। ਇੱਥੇ ਮੈਂ ਕਣਕ ਦਾ ਨੂੰ ਲਾ ਕੇ ਤੇ ਆਪਾਂ ਪੇੜੇ ਨੂੰ ਵੇਲ ਦੇਵਾਂਗੇ। ਤੇ ਰੋਟੀ ਨੂੰ, ਪੇੜੇ ਨੂੰ ਆਪਾਂ ਹੱਥਾਂ ਦੇ ਨਾਲ ਇਸ ਤਰ੍ਹਾਂ ਪਹਿਲਾਂ ਦਬਾ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਰੋਟੀ ਚੁੰਡਦੇ ਹਾਂ, ਇਸ ਤਰ੍ਹਾਂ ਚੁੰਡ ਲਵਾਂਗੇ, ਕਿਉਂਕਿ ਆਪਾਂ ਮੂਲੀਆਂ ਪਾਈਆਂ, ਇਹ ਕੰਢੇ ਫਟ ਜਾਂਦੇ ਆ। ਤੇ ਇਸ ਤਰ੍ਹਾਂ ਆਪਾਂ ਕੰਢਿਆਂ ਨੂੰ ਹੌਲੀ ਹੌਲੀ ਦਬਾ ਕੇ ਤੇ ਇਹ ਰੋਟੀ ਨੂੰ ਆਪਾਂ ਵਧਾ ਲਵਾਂਗੇ। ਧੂਲਾ ਲਾ ਕੇ ਉੱਪਰ ਤੇ ਇਹਨੂੰ ਆਪਾਂ ਹੌਲੀ ਹੌਲੀ ਮੁਲਾਇਮ ਮੁਲਾਇਮ ਵੇਲਣਾ ਉੱਪਰ ਲਾ ਕੇ ਤੇ ਇਹ ਆਪਾਂ ਵੇਲ ਲਵਾਂਗੇ ਰੋਟੀ ਨੂੰ। ਤੇ ਕੰਡਿਆਂ ਦੀਆਂ ਸਾਈਡਾਂ ਜਿਹੜੀਆਂ ਫਟ ਜਾਂਦੀਆਂ, ਤੇ ਇਹ ਆਪਾਂ ਹੱਥਾਂ ਦੇ ਨਾਲ ਇਹਨੂੰ ਇਸ ਤਰ੍ਹਾਂ ਗੋਲਾਈ ਕਰ ਦੇਵਾਂਗੇ। ਜੇ ਤੁਸੀਂ ਢੱਕਣ ਦੇ ਨਾਲ ਗੋਲ ਵੀ ਰੱਖਣਾ ਹੋਵੇ, ਢੱਕਣ ਦੇ ਨਾਲ ਵੀ ਆਪਾਂ ਗੋਲ ਕਰ ਸਕਦੇ ਹਾਂ। ਤੇ ਐਸੇ ਤਰ੍ਹਾਂ ਹੀ ਗੋਲ ਰੋਟੀ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਆਪਾਂ ਕੰਢਿਆਂ ਨੂੰ ਇਸ ਤਰ੍ਹਾਂ ਕਰ ਦੇਵਾਂਗੇ, ਦਬਾ ਦਾਂਗੇ ਤੇ ਕੰਢੇ ਸਾਡੇ ਨਹੀਂ ਫਟਣਗੇ ਤੇ ਰੋਟੀ ਬਿਲਕੁਲ ਗੋਲ ਬਣ ਜਾਂਦੀ ਹੈ। ਤੇ ਹੁਣ ਆਪਾਂ ਤਵੇ ਤੇ ਇਸ ਰੋਟੀ ਨੂੰ ਸੇਕ ਲਵਾਂਗੇ। ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦਾਂਗੇ। ਘਿਓ ਲਾ ਕੇ ਹੁਣ ਆਪਾਂ ਰੋਟੀ ਨੂੰ ਪਾ ਦੇਵਾਂਗੇ। ਤੇ ਆਪਾਂ ਹਾਈ ਫਲੇਮ ਤੇ ਨਹੀਂ ਰੋਟੀ ਨੂੰ ਸਿਕਣ ਦੇਵਾਂਗੇ, ਲੋ ਫਲੇਮ ਤੇ ਹੀ ਆਪਾਂ ਰੋਟੀ ਨੂੰ ਸਿਕਣ ਦੇਵਾਂਗੇ, ਕਿਉਂਕਿ ਥੋੜੀ ਕੁਰਕਰੀ ਬਣੇਗੀ। ਪਰੌਂਠੇ ਦਾ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਤੇ ਲੋ ਫਲੇਮ ਤੇ ਹੀ ਆਪਾਂ ਸੇਕਣ ਦਿੱਤਾ ਸੀ ਤੇ ਲੋ ਫਲੇਮ ਤੇ ਹੀ ਇਧਰੋਂ ਵੇਖੋ ਕਿੰਨਾ ਵਧੀਆ ਕਰੰਚੀ ਬਣ ਕੇ ਤਿਆਰ ਹੋਊਗਾ। ਪਰੌਂਠੇ ਦੇ ਉੱਪਰ ਆਪਾਂ ਘਿਓ ਲਾ ਦੇਵਾਂਗੇ ਤੇ ਘਿਓ ਆਪਾਂ ਦੇਸੀ ਘਿਓ ਲਾਇਆ ਸੀ, ਤੁਸੀਂ ਕੋਈ ਵੀ ਆਇਲ ਲਾ ਸਕਦੇ ਜੋ। ਤੇ ਪਰੌਂਠੇ ਨੂੰ ਆਪਾਂ ਹੁਣ ਇਹਨੂੰ ਸਿਕਣ ਦੇਵਾਂਗੇ, ਸਾਈਡ ਨੂੰ ਚੇਂਜ ਕਰ ਦੇਵਾਂਗੇ। ਦੋਨਾਂ ਸਾਈਡਾਂ ਬਹੁਤ ਵਧੀਆ ਤਰੀਕੇ ਨਾਲ ਪੱਕ ਗਈਆਂ ਤੇ ਪਰੌਂਠੇ ਨੂੰ ਆਪਾਂ ਹੁਣ ਉਤਾਰ ਦੇਵਾਂਗੇ। ਦੂਜੀ ਸਾਈਡ ਵੀ ਤੁਸੀਂ ਦੇਖ ਸਕਦੇ।
ਪਰੌਂਠੇ ਨੂੰ ਆਪਾਂ ਹੁਣ ਲਾਹ ਦੇਵਾਂਗੇ। ਕਿੰਨਾ ਵਧੀਆ ਕਰੰਚੀ ਪਰੌਂਠਾ ਬਣ ਕੇ ਤਿਆਰ ਹੋ ਗਿਆ। ਤਵੇ ਤੇ ਘਿਓ ਲਾਉਣ ਦੀ ਜ਼ਰੂਰਤ ਨਹੀਂ, ਘਿਓ ਪਹਿਲੇ ਲਾਤਾ ਸੀ ਆਪਾਂ ਪਹਿਲੇ ਪਰੌਂਠੇ ਤੇ, ਹੁਣ ਦੂਸਰਾ ਪਰੌਂਠਾ ਇਹਨੂੰ ਪਾ ਦੇਵਾਂਗੇ। ਦੂਸਰਾ ਪਰੌਂਠਾ ਵੀ ਬਣ ਕੇ ਤਿਆਰ ਆ। ਪਰੌਂਠਾ ਬਣ ਕੇ ਤਿਆਰ ਆ। ਪਰੌਂਠੇ ਨੂੰ ਆਪਾਂ ਹੁਣ ਉਤਾਰ ਦੇਵਾਂਗੇ। ਪਰੌਂਠੇ ਬਣਾ ਕੇ ਤਿਆਰ ਕਰ ਲਏ ਸੀ ਆਪਾਂ। ਪਰੌਂਠਿਆਂ ਨੂੰ ਆਪਾਂ ਪਲੇਟ ਵਿੱਚ ਰੱਖ ਦੇਵਾਂਗੇ। ਪਰੌਂਠਿਆਂ ਨੂੰ ਆਪਾਂ ਅਚਾਰ ਦੇ ਨਾਲ, ਦਹੀਂ ਦੇ ਨਾਲ, ਇਹਨਾਂ ਨੂੰ ਆਪਾਂ ਜਿੰਨਾ ਵੀ ਆਪਣਾ ਮਨ ਹੋਵੇ ਆਪਾਂ ਉਹਦੇ ਨਾਲ ਹੀ ਖਾ ਸਕਦੇ ਹਾਂ। ਤੇ ਇੱਥੇ ਆਪਾਂ ਮਿਕਸ ਅਚਾਰ ਲਿਆ ਸੀ ਤੇ ਪਰੌਂਠੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਪਰੌਂਠੇ ਬਣ ਕੇ ਰੈਡੀ ਹੋਏ ਆ। ਤੇ ਪਰੌਂਠਿਆਂ ਨੂੰ ਆਪਾਂ ਤੁਸੀਂ ਦੇਖ ਸਕਦੇ, ਵੇਖੋ ਕੂਲੇ ਪਰੌਂਠੇ ਬਣੇ, ਬਹੁਤ ਵਧੀਆ ਪਰੌਂਠੇ ਬਣ ਕੇ ਤਿਆਰ ਹੋ ਗਏ ਆ। ਇਹ ਕਿਤਿਓਂ ਨਹੀਂ ਇੰਜ ਕੁਰਕੁਰੇ ਪਰੌਂਠੇ ਬਣ ਜਾਂਦੇ, ਮੁਲਾਇਮ ਤੇ ਕੁਰਕੁਰੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਜਰੇ ਦੇ ਆਟੇ ਦੇ ਦੋ ਕੱਪ ਤੋਂ ਆਪਾਂ ਚਾਰ ਪੰਜ ਪਰੌਂਠੇ ਬਣਾ ਕੇ ਤਿਆਰ ਕਰ ਲਏ ਸੀ। ਤੇ ਬਾਜਰੇ ਦੀ ਰੋਟੀ ਦੇ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।